ਇਹ ਪਿੰਡ।
आज थरू में कुछ बरामद हुआ है, कहाँ पे है ये?
ਬਰਾਮਦ ਕੁਛ ਨਹੀਂ, ਇਹਨਾਂ ਨੇ ਜੋ ਕੋਈ ਸਾਨੂੰ ਕਾਲ ਆਈ ਸੀ ਵੀ ਕੁਛ ਇਹਨਾਂ ਨੇ ਚੀਜ਼ ਇਦਾਂ ਦੇਖੀ ਆ। ਬਾਕੀ ਇਹ ਏਰੀਆ ਸੀਲ ਕਰਤਾ ਹੈ ਤੇ ਅੱਗੇ ਜਿਹੜੀ ਆ ਬੰਬ ਸਕੁਆਡ ਟੀਮ ਆ ਰਹੀ ਹੈ, ਉਹ ਆ ਕੇ ਦੇਖੇਗੀ ਵੀ ਇਹ ਅਸਲ ਦੇ ਵਿੱਚ ਇਹ ਕੀ ਚੀਜ਼ ਆ। ਬਾਕੀ ਪੂਰਾ ਏਰੀਆ ਸਰਚ ਕਰਨਗੇ ਕਿ ਹੋਰ ਵੀ ਕੋਈ ਚੀਜ਼ ਆਪਾਂ ਨੂੰ, ਜੇ ਉਹ ਬੰਬ ਸਕੁਆਡ ਕਹਿ ਰਹੇ, ਜਿੱਦਾਂ ਇਹਨਾਂ ਦੇ ਕਹਿਣ ਦੇ ਮੁਤਾਬਕ, ਕਲੀਅਰ ਕਲੈਰੀਫਾਈ ਆਪਾਂ ਨੂੰ ਬੰਬ ਸਕੁਆਡ ਟੀਮ ਆਉਣ ਤੇ ਹੀ ਹੋਏਗਾ।
ਇਹ ਕਿਹੜੀ ਜਗ੍ਹਾ ਵਾ, ਸਟੇਸ਼ਨ ਕਿੱਥੇ ਹੈ?
ਇਹ ਐਕਚੁਅਲੀ ਇਹ ਹੈਗਾ ਵਾ ਠਰੂ ਏਰੀਆ ਵਾ, ਠਰੂ ਏਰੀਆ ਦੇ ਬਾਹਰ ਫੈਕਟਰੀ ਆ। ਇਹ ਬੰਦ ਪਈ ਹੈ ਫੈਕਟਰੀ 10-15 ਸਾਲ ਤੋਂ। ਸੋ ਦੇਖਦੇ ਹਾਂ ਬੰਬ ਸਕੁਆਡ ਟੀਮ ਆਉਂਦੀ ਤੇ ਕੀ ਇੱਥੋਂ ਆਪਾਂ ਨੂੰ ਬਰਾਮਦ ਹੁੰਦਾ। Thank you.
Information देते।
ਇਹ ਪਿੰਡ।
आज थरू में कुछ बरामद हुआ है, कहाँ पे है ये?
ਬਰਾਮਦ ਕੁਛ ਨਹੀਂ, ਇਹਨਾਂ ਨੇ ਜੋ ਕੋਈ ਸਾਨੂੰ ਕਾਲ ਆਈ ਸੀ ਵੀ ਕੁਛ ਇਹਨਾਂ ਨੇ ਚੀਜ਼ ਇਦਾਂ ਦੇਖੀ ਆ। ਬਾਕੀ ਇਹ ਏਰੀਆ ਸੀਲ ਕਰਤਾ ਹੈ ਤੇ ਅੱਗੇ ਜਿਹੜੀ ਆ ਬੰਬ ਸਕੁਆਡ ਟੀਮ ਆ ਰਹੀ ਹੈ, ਉਹ ਆ ਕੇ ਦੇਖੇਗੀ ਵੀ ਇਹ ਅਸਲ ਦੇ ਵਿੱਚ ਇਹ ਕੀ ਚੀਜ਼ ਆ। ਬਾਕੀ ਪੂਰਾ ਏਰੀਆ ਸਰਚ ਕਰਨਗੇ ਕਿ ਹੋਰ ਵੀ ਕੋਈ ਚੀਜ਼ ਆਪਾਂ ਨੂੰ, ਜੇ ਉਹ ਬੰਬ ਸਕੁਆਡ ਕਹਿ ਰਹੇ, ਜਿੱਦਾਂ ਇਹਨਾਂ ਦੇ ਕਹਿਣ ਦੇ ਮੁਤਾਬਕ, ਕਲੀਅਰ ਕਲੈਰੀਫਾਈ ਆਪਾਂ ਨੂੰ ਬੰਬ ਸਕੁਆਡ ਟੀਮ ਆਉਣ ਤੇ ਹੀ ਹੋਏਗਾ।
ਇਹ ਕਿਹੜੀ ਜਗ੍ਹਾ ਵਾ, ਸਟੇਸ਼ਨ ਕਿੱਥੇ ਹੈ?
ਇਹ ਐਕਚੁਅਲੀ ਇਹ ਹੈਗਾ ਵਾ ਠਰੂ ਏਰੀਆ ਵਾ, ਠਰੂ ਏਰੀਆ ਦੇ ਬਾਹਰ ਫੈਕਟਰੀ ਆ। ਇਹ ਬੰਦ ਪਈ ਹੈ ਫੈਕਟਰੀ 10-15 ਸਾਲ ਤੋਂ। ਸੋ ਦੇਖਦੇ ਹਾਂ ਬੰਬ ਸਕੁਆਡ ਟੀਮ ਆਉਂਦੀ ਤੇ ਕੀ ਇੱਥੋਂ ਆਪਾਂ ਨੂੰ ਬਰਾਮਦ ਹੁੰਦਾ। Thank you.
Information देते।
ਇਹ ਪਿੰਡ।
आज थरू में कुछ बरामद हुआ है, कहाँ पे है ये?
ਬਰਾਮਦ ਕੁਛ ਨਹੀਂ, ਇਹਨਾਂ ਨੇ ਜੋ ਕੋਈ ਸਾਨੂੰ ਕਾਲ ਆਈ ਸੀ ਵੀ ਕੁਛ ਇਹਨਾਂ ਨੇ ਚੀਜ਼ ਇਦਾਂ ਦੇਖੀ ਆ। ਬਾਕੀ ਇਹ ਏਰੀਆ ਸੀਲ ਕਰਤਾ ਹੈ ਤੇ ਅੱਗੇ ਜਿਹੜੀ ਆ ਬੰਬ ਸਕੁਆਡ ਟੀਮ ਆ ਰਹੀ ਹੈ, ਉਹ ਆ ਕੇ ਦੇਖੇਗੀ ਵੀ ਇਹ ਅਸਲ ਦੇ ਵਿੱਚ ਇਹ ਕੀ ਚੀਜ਼ ਆ। ਬਾਕੀ ਪੂਰਾ ਏਰੀਆ ਸਰਚ ਕਰਨਗੇ ਕਿ ਹੋਰ ਵੀ ਕੋਈ ਚੀਜ਼ ਆਪਾਂ ਨੂੰ, ਜੇ ਉਹ ਬੰਬ ਸਕੁਆਡ ਕਹਿ ਰਹੇ, ਜਿੱਦਾਂ ਇਹਨਾਂ ਦੇ ਕਹਿਣ ਦੇ ਮੁਤਾਬਕ, ਕਲੀਅਰ ਕਲੈਰੀਫਾਈ ਆਪਾਂ ਨੂੰ ਬੰਬ ਸਕੁਆਡ ਟੀਮ ਆਉਣ ਤੇ ਹੀ ਹੋਏਗਾ।
ਇਹ ਕਿਹੜੀ ਜਗ੍ਹਾ ਵਾ, ਸਟੇਸ਼ਨ ਕਿੱਥੇ ਹੈ?
ਇਹ ਐਕਚੁਅਲੀ ਇਹ ਹੈਗਾ ਵਾ ਠਰੂ ਏਰੀਆ ਵਾ, ਠਰੂ ਏਰੀਆ ਦੇ ਬਾਹਰ ਫੈਕਟਰੀ ਆ। ਇਹ ਬੰਦ ਪਈ ਹੈ ਫੈਕਟਰੀ 10-15 ਸਾਲ ਤੋਂ। ਸੋ ਦੇਖਦੇ ਹਾਂ ਬੰਬ ਸਕੁਆਡ ਟੀਮ ਆਉਂਦੀ ਤੇ ਕੀ ਇੱਥੋਂ ਆਪਾਂ ਨੂੰ ਬਰਾਮਦ ਹੁੰਦਾ। Thank you.
Information देते।